ਬੜਾ ਜ਼ਰੂਰੀ ਹੈ ਅੱਜ ਦੀ ਇਹ ਸੱਚੀ ਕਹਾਣੀ ਨੂੰ ਦੇਖਣਾ। ਵੈਸੇ ਕਹਾਣੀ ਕਿੱਥੋਂ ਦੀ ਹੈ, ਇਹ ਮੈਂ ਬਾਅਦ ਚ ਦੱਸੂੰਗੀ, ਪਰ ਫਿਲਹਾਲ ਮੇਰੀ ਇੱਕ ਚਿੰਤਾ ਹੈ ਤੇ ਇਹ ਫਿਕਰ ਇਸ ਲਈ ਹੈ ਕਿਉਂਕਿ ਇਹ ਸਭ ਮੈਂ ਆਪਣੇ ਅੱਖੀਂ ਹੁੰਦਾ ਵੇਖਦੀ ਹਾਂ ਕਈ ਵਾਰ ਆਪ ਦੇ ਸਾਹਮਣੇ। ਚੰਡੀਗੜ੍ਹ 'ਚ ਪੰਜਾਬ ਦੇ, ਹਰਿਆਣਾ ਦੇ, ਹਿਮਾਚਲ ਦੇ ਸਟੂਡੈਂਟਸ ਮੁੱਖ ਤੌਰ ਤੇ ਆਉਂਦੇ ਨੇ। ਪਹਿਲਾਂ ਪੜ੍ਹਦੇ ਨੇ, ਫਿਰ ਕੰਮ ਕਰਨ ਲੱਗ ਜਾਂਦੇ ਨੇ। ਬਹੁਤ ਸਾਰੇ ਨੌਜਵਾਨ ਜੋ ਵਿਦੇਸ਼ ਦਾ ਰੁਖ ਨਹੀਂ ਕਰਦੇ, ਉਹ ਚੰਡੀਗੜ੍ਹ ਆ ਜਾਂਦੇ ਨੇ। ਚੰਡੀਗੜ੍ਹ ਵਾਲੇ Delhi ਜਾਂਦੇ ਨੇ, Delhi ਵਾਲੇ ਮੁੰਬਈ, ਬੈਂਗਲੌਰ ਜਾਂਦੇ ਨੇ। ਵਧੀਆ, ਅੱਗੇ ਵਧਣਾ ਵਧੀਆ, ਪਰ ਇੱਥੇ ਮੈਂ ਇੱਕ ਪੈਟਰਨ ਦੱਸਣ ਲੱਗੀ ਹਾਂ। ਜਿਵੇਂ ਪੰਜਾਬ, ਹਰਿਆਣਾ ਜਾਂ ਹਿਮਾਚਲ ਦੇ ਕਿਸੇ ਵੀ ਨਿੱਕੇ ਜਿਹੇ ਪਿੰਡ ਤੋਂ ਜਦੋਂ ਕੋਈ ਕੁੜੀ ਚੰਡੀਗੜ੍ਹ ਆਉਂਦੀ ਹੈ ਤਾਂ ਉਹ ਸਿੰਪਲ ਜਿਹੀ ਹੁੰਦੀ ਹੈ। ਉਸ ਦੇ ਖਰਚੇ ਓਨੇ ਹੀ ਹੁੰਦੇ ਨੇ ਜਿੰਨੇ ਪੈਸੇ ਉਹਨੂੰ ਘਰਦਿਆਂ ਵੱਲੋਂ ਭੇਜੇ ਜਾਂਦੇ ਨੇ। ਕੁਝ ਬੱਚੇ ਬਹੁਤ ਅਮੀਰ ਪਰਿਵਾਰਾਂ ਤੋਂ ਵੀ ਤਾਲੁਕ ਰੱਖਦੇ ਨੇ ਤੇ ਕੁਝ ਨੂੰ ਤਾਂ ਔਖਾ ਹੀ ਮਾਪਿਆਂ ਨੇ ਪੜ੍ਹਨ ਭੇਜਿਆ ਹੁੰਦਾ ਹੈ। ਹੁਣ ਗੱਲ ਇਹ ਆ, ਜਦੋਂ ਕੁੜੀਆਂ ਇੱਥੋਂ ਦਾ ਖੁੱਲ੍ਹਾ ਮਾਹੌਲ ਦੇਖਦੀਆਂ ਨੇ, ਰਹਿਣ ਸਹਿਣ ਵੇਖਦੀਆਂ ਨੇ, ਉਹਨਾਂ ਨੂੰ ਆਪਣੇ ਪਹਿਰਾਵੇ ਤੇ, ਆਪਣੀਆਂ ਅਸੈਸਰੀਜ਼ ਤੇ, ਦੇਸੀ ਖਾਣ ਪੀਣ ਤੇ ਸ਼ਰਮ ਆਉਣ ਲੱਗਦੀ ਹੈ। ਉਹਨਾਂ ਨੂੰ ਹੁੰਦਾ ਕਿ ਹੁਣ ਅਸੀਂ ਵੀ ਇੱਥੇ ਆ ਕੇ ਮਹਿੰਗੀਆਂ ਮਹਿੰਗੀਆਂ ਡਰੈਸਾਂ ਪਾਈਏ, ਪਰੌਂਠਿਆਂ ਦੀ ਜਗ੍ਹਾ ਅਲਫਰੈਡੋ ਪਾਸਤਾ ਖਾਈਏ ਤੇ ਕਿਸੇ ਤਰ੍ਹਾਂ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮੀਏ। ਇਸੇ ਨੂੰ ਉਹ ਆਪਣੀ ਸਟਾਈਲ ਸਟੇਟਮੈਂਟ ਸਮਝਦੇ ਨੇ। ਦੂਜੀ ਜ਼ਿੰਦਗੀ ਦਾ ਖੁਆਬ ਦੇਖਣਾ ਗਲਤ ਨਹੀਂ ਹੈ, ਬਿਲਕੁਲ ਨਹੀਂ ਹੈ, ਪਰ ਨੌਜਵਾਨ ਸ਼ਾਰਟਕਟ ਨੂੰ ਦੌੜਦੇ ਨੇ ਜੋ ਅਕਸਰ ਉਹਨਾਂ ਨੂੰ ਗਲਤ ਰਾਹਾਂ ਤੇ ਲੈ ਜਾਂਦੇ ਨੇ। ਕੁੜੀਆਂ ਜਾਂ ਤਾਂ ਕਿਸੇ ਅਮੀਰ ਮੁੰਡੇ ਨਾਲ ਪਿਆਰ ਦਾ ਨਾਟਕ ਕਰਕੇ ਉਸ ਤੋਂ ਫਾਈਨੈਂਸ਼ੀਅਲ ਬੈਨੀਫਿਟਸ ਲੈਂਦੀਆਂ ਨੇ ਤੇ ਕੁਝ ਤਾਂ ਆਪਣਾ ਉੱਚਾ ਲਾਈਫਸਟਾਈਲ ਮੇਨਟੇਨ ਕਰਨ ਨੂੰ ਵੱਖ-ਵੱਖ ਹੱਥਾਂ 'ਚ ਵੀ ਚਲੀਆਂ ਜਾਂਦੀਆਂ ਨੇ। ਤੇ ਇਹ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਕਈ ਬੱਚੇ ਨੇ ਜੋ ਕਦੀ ਪਿੰਡਾਂ ਤੋਂ ਵੱਡੇ ਸ਼ਹਿਰਾਂ 'ਚ ਨਿਕਲੇ, ਇਮਾਨਦਾਰੀ ਤੇ ਮਿਹਨਤ ਨਾਲ ਉਹਨਾਂ ਨੇ ਸੋਹਣਾ ਮੁਕਾਮ ਹਾਸਲ ਕੀਤਾ। ਪਰ ਮੈਂ ਜੋ ਕਹਿ ਰਹੀ ਹਾਂ ਨਾ, ਉਹ ਵੀ ਇੱਕ ਚਲਨ ਹੈ ਤੇ ਇਹ ਖਤਰਨਾਕ ਹੈ। ਉਹ ਰਸਤਾ ਜਿਸ ਤੇ ਲੰਘ ਜਾਂਦੀਆਂ ਨੇ, ਉੱਥੋਂ ਵਾਪਸ ਮੁੜਨਾ ਸੌਖਾ ਨਹੀਂ ਹੁੰਦਾ। ਮੈਂ ਖੁਦ ਇੱਕ ਮਾਂ ਹਾਂ, ਸੋ ਇਹ ਫਿਕਰ ਮੈਨੂੰ ਵੱਡੀ ਲੱਗਦੀ ਹੈ। ਸੋ ਜ਼ਰੂਰੀ ਹੈ ਕਿਸੇ ਤਰ੍ਹਾਂ ਬੱਚਿਆਂ ਨੂੰ ਕਾਉਂਸਲ ਕੀਤਾ ਜਾਏ ਤਾਂ ਕਿ ਉਹ ਗਲਤ ਮੋੜ ਨਾ ਮੁੜਨ। ਹਾਲਾਂਕਿ ਅੱਜ ਦਾ ਕੇਸ ਅਲੱਗ ਹੈ। ਲਿਸ਼ਕਣੀ ਜ਼ਿੰਦਗੀ ਬੈਂਗਲੌਰ ਦੀ ਖੁਸ਼ਮੀਤ ਨੂੰ ਵੀ ਚਾਹੀਦੀ ਸੀ। ਹਾਂ, ਉਸ ਦੇ ਮਨ 'ਚ ਇਹ ਵੀ ਸੀ ਕਿ ਉਹ ਗਰੀਬ ਘਰ ਤੋਂ ਹੈ, ਜੇ ਪੜ੍ਹਾਈ ਦੇ ਨਾਲ-ਨਾਲ ਉਸ ਨੂੰ ਕੁਝ ਪਾਰਟ ਟਾਈਮ ਕੰਮ ਮਿਲ ਜਾਏ ਤਾਂ ਉਹ ਜ਼ਰੂਰਤਾਂ ਤੇ ਸ਼ੌਕ ਦੋਵੇਂ ਪੂਰੇ ਕਰ ਸਕੇ। ਇਹ ਜੌਬ ਤਲਾਸ਼ਣਾ ਸ਼ੁਰੂ ਕਰ ਦਿੰਦੀ ਹੈ। ਇਹਨੂੰ ਇੱਕ ਕੰਸਰਨਡ ਬੰਦਾ ਮਿਲਦਾ ਹੈ। ਉਹ ਕਹਿੰਦਾ ਹੈ ਕਿ ਨੌਕਰੀ ਤਾਂ ਮਿਲ ਜੂਗੀ, ਪਰ ਇੱਥੇ ਨਹੀਂ, Delhi. ਉਹ ਪੁੱਛਦੀ ਹੈ ਕਿ ਕੰਮ ਕੀ ਹੋਊਗਾ? ਅੱਗੋਂ ਬੰਦਾ ਕਹਿੰਦਾ ਹੈ ਕਿ ਬਸ ਉੱਥੇ ਆਫਿਸ 'ਚ ਲੋਕ ਆਉਣਗੇ, ਉਹਨਾਂ ਦਾ ਲੁੱਕ ਆਫਟਰ ਕਰਨਾ, ਉਹਨਾਂ ਦੀ ਦੇਖਭਾਲ ਕਰਨੀ, ਪੁੱਛਣਾ ਕਿ ਕਿਸੇ ਚੀਜ਼ ਦੀ ਕੋਈ ਕਮੀ ਤਾਂ ਨਹੀਂ, ਕੁਝ ਚਾਹੀਦਾ ਤੇ ਨਹੀਂ, ਤੇ ਦਿਨ ਦੇ ਤੈਨੂੰ ਦੋ ਹਜ਼ਾਰ ਮਿਲਣਗੇ। ਦਿਨ ਦੇ ਦੋ ਹਜ਼ਾਰ ਸੁਣ ਕੇ ਖੁਸ਼ਮੀਤ ਨੇ ਉਸੇ ਵਕਤ ਉਸ ਬੰਦੇ ਨੂੰ ਯੈਸ ਕਰਤੀ।
ਉਹਨੂੰ ਲੱਗਿਆ ਕਿ ਅਜੇ ਤਾਂ ਉਹ ਕੁਆਲੀਫਾਈਡ ਵੀ ਨਹੀਂ, ਅਜੇ ਪੜ੍ਹਾਈ ਪੂਰੀ ਹੋਣ ਨੂੰ ਵੀ ਵਕਤ ਹੈ, ਪਰ ਫਿਰ ਵੀ ਵਧੀਆ ਪੈਸੇ ਮਿਲ ਰਹੇ ਨੇ। ਉਹ ਘਰਦਿਆਂ ਨਾਲ ਗੱਲ ਕਰਕੇ Delhi ਚਲੀ ਗਈ। ਉੱਥੇ ਪੰਦਰਾਂ ਦਿਨ ਉਹਨੂੰ ਇੱਕ ਹੋਟਲ 'ਚ ਰੁਕਵਾਇਆ ਗਿਆ ਤੇ ਜਿਵੇਂ ਹੀ ਪੰਦਰਾਂ ਦਿਨ ਹੁੰਦੇ ਨੇ, ਉਸ ਨੂੰ ਉਸ ਦੀ ਸੈਲਰੀ ਮਿਲ ਜਾਂਦੀ ਹੈ ਪੰਦਰਾਂ ਦਿਨ ਦੇ ਤੀਹ ਹਜ਼ਾਰ। ਉਹ ਬੜੀ ਖੁਸ਼। ਜੋ ਬੰਦਾ ਉਹਨੂੰ ਇੱਥੇ ਲੈ ਕੇ ਆਇਆ ਹੁੰਦਾ ਹੈ, ਉਹ ਉਹਨੂੰ ਲੱਭਦੀ ਹੈ, ਪਰ ਉਹ ਇੱਥੇ ਮਿਲਦਾ ਨਹੀਂ। ਕੁਝ ਵਕਤ ਬੀਤਦਾ ਤਾਂ ਖੁਸ਼ਮੀਤ ਨੂੰ ਲੱਗਦਾ ਹੈ ਕਿ ਇੱਥੇ ਕੁਝ ਅਜੀਬ ਹੁੰਦਾ ਹੈ। ਉਸ ਤੋਂ ਕੋਈ ਖਾਸ ਕੰਮ ਵੀ ਨਹੀਂ ਲੈ ਰਹੇ ਤੇ ਪੈਸੇ ਵੀ ਇੰਨੇ ਦੇ ਰਹੇ ਨੇ। ਫਾਈਨਲੀ ਖੁਸ਼ਮੀਤ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਬੋਲੀ ਲੱਗ ਚੁੱਕੀ ਹੈ, ਉਹ ਵਿਕ ਚੁੱਕੀ ਹੈ। ਉਹ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਦੀ ਹੈ। ਉਹ ਇਹ ਸਭ ਨਹੀਂ ਕਰਨਾ ਚਾਹੁੰਦੀ ਹੁੰਦੀ, ਪਰ ਇੱਥੋਂ ਨਿਕਲਣਾ ਉਸ ਲਈ ਹੁਣ ਮੁਮਕਿਨ ਨਹੀਂ ਹੁੰਦਾ। ਐਵੇਂ ਹੀ ਇਸ ਨੂੰ ਦਲਦਲ ਥੋੜੀ ਕਹਿੰਦੇ ਨੇ, ਜੋ ਧੱਸਦਾ ਹੈ ਧੱਸਦਾ ਹੀ ਜਾਂਦਾ ਹੈ। ਉਸ ਨੂੰ ਪਤਾ ਹੀ ਕਈ ਚਿਰ ਬਾਅਦ ਲੱਗਦਾ ਹੈ ਕਿ ਉਹ ਦੇਹ ਵਪਾਰ ਦੇ ਧੰਦੇ 'ਚ ਵੜ ਚੁੱਕੀ ਹੈ ਤੇ ਉਹਨੂੰ ਇੱਕ ਨੈਕਸਟ ਵਰਕਰ ਦੇ ਰੂਪ 'ਚ ਕੰਮ ਕਰਨਾ ਪਏਗਾ। ਵਰਡ ਚੇਂਜ ਕੀਤਾ ਮੈਂ ਇੱਥੇ। ਇੱਕ ਇੱਕ ਦਿਨ 'ਚ ਉਹਨੂੰ ਸੈਂਕੜੇ ਬੰਦਿਆਂ ਦੇ ਨਾਲ ਜਿਸਮਾਨੀ ਸੰਬੰਧ ਬਣਾਉਣੇ ਪੈਂਦੇ। ਇੱਥੇ ਨਾ ਕੋਈ ਦਿਨ ਸੀ ਨਾ ਰਾਤ। ਕੁੜੀ ਨਵੀਂ ਹੁੰਦੀ ਤਾਂ ਦੋ ਦੋ ਦਿਨ ਉਹ ਫ੍ਰੀ ਨਹੀਂ ਸੀ ਹੁੰਦੀ। ਫਿਰ ਉਹਨੂੰ ਸਮਝ ਆਈ ਕਿ ਜਿੰਨਾ ਪੈਸਿਆਂ ਨੂੰ ਕਮਾਉਣ ਲਈ ਉਹ ਇੱਥੇ ਆਈ ਸੀ, ਉਸ ਲਈ ਇਸ ਨੂੰ ਕਿੰਨੀ ਕੀਮਤ ਚੁਕਾਣੀ ਪੈ ਰਹੀ ਹੈ। ਫਿਰ ਖੁਸ਼ਮੀਤ ਇੱਕ ਦਿਨ ਪ੍ਰੈਗਨੈਂਟ ਹੋ ਗਈ। ਉਸ ਕੋਲ ਹੁਣ ਚਾਂਸ ਸੀ ਇੱਥੋਂ ਨਿਕਲਣ ਦਾ, ਪਰ ਹੁਣ ਤਾਂ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਸੀ, ਬਦਲ ਚੁੱਕੀ ਸੀ। ਕੋਈ ਹੋਰ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ, ਸਾਲ ਦੋ ਸਾਲ ਪਹਿਲਾਂ ਦੀ ਹੀ ਜ਼ਿੰਦਗੀ ਉਸ ਦੀ ਕੀ ਸੀ, ਉਹ ਸਭ ਤੇ ਹੁਣ ਧੂੜ ਪੈ ਚੁੱਕੀ ਸੀ। ਇਹ ਇੱਕ ਕੁੜੀ ਨਹੀਂ ਸੀ, ਇਹ ਕਹਾਣੀ ਇੱਕ ਅਜਿਹੀ ਜਨਾਨੀ ਦੀ ਹੈ ਜਿਸ ਨੇ ਅਜਿਹੀਆਂ ਪੰਜ ਹਜ਼ਾਰ ਕੁੜੀਆਂ ਦੀ ਜ਼ਿੰਦਗੀ ਨੂੰ ਨਰਕ ਵੱਲ ਧੱਕ ਦਿੱਤਾ। ਕਿੱਦਾਂ ਉਹ ਗਰੀਬੀ ਚੋਂ ਕਰੋੜਾਂ 'ਚ ਖੇਡ ਗਈ, ਮੈਂ ਦੱਸਦੀ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੀਹ ਅਗਸਤ ਦੋ ਹਜ਼ਾਰ ਸੋਲਾਂ, Delhi ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜੀਬੀ ਰੋਡ ਤੇ ਕਈ ਕੁੜੀਆਂ ਨੂੰ ਕੈਦ ਕਰਕੇ ਰੱਖਿਆ ਹੈ ਤੇ ਜ਼ਬਰਦਸਤੀ ਉਹਨਾਂ ਕੋਲੋਂ ਧੰਦਾ ਕਰਾਇਆ ਜਾ ਰਿਹਾ ਹੈ। ਪੁਲਿਸ ਵਕਤ ਰਹਿੰਦਿਆਂ ਜਦੋਂ ਰੇਡ ਕਰਦੀ ਹੈ ਤਾਂ ਵੱਖ-ਵੱਖ ਕਮਰਿਆਂ 'ਚ ਤੁੰਨੀਆਂ ਢਾਈ ਸੌ ਕੁੜੀਆਂ ਮਿਲਦੀਆਂ ਨੇ ਉਹਨਾਂ ਨੂੰ, ਤੇ ਉਹਨਾਂ ਢਾਈ ਸੌ ਕੁੜੀਆਂ ਤੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਇੱਥੇ ਕਿਵੇਂ ਪਹੁੰਚੀਆਂ, ਤੁਹਾਡੀ ਇਹ ਹਾਲਤ ਕਿਸ ਨੇ ਕੀਤੀ, ਤਾਂ ਉਹ ਸਾਰੀਆਂ ਇੱਕੋ ਨਾਮ ਲੈਂਦੀਆਂ ਨੇ, ਸਾਇਰਾ ਬੇਗਮ। ਸਾਇਰਾ ਬੇਗਮ ਜੋ ਅੱਜ ਕਰੋੜਾਂ 'ਚ ਖੇਡ ਰਹੀ ਸੀ, ਪਰ ਇਸ ਦੀ ਆਪਣੀ ਕਹਾਣੀ ਬੜੀ ਦਰਦਨਾਕ ਸੀ। ਕਹਾਣੀ ਸ਼ੁਰੂ ਹੁੰਦੀ ਹੈ ਇਸ ਦੀ ਹੈਦਰਾਬਾਦ ਤੋਂ, ਜਦੋਂ ਇਹ ਕੁੜੀ ਪੰਦਰਾਂ ਸਾਲਾਂ ਦੀ ਹੁੰਦੀ ਸੀ। ਬੇਹੱਦ ਗਰੀਬ ਪਰਿਵਾਰ ਤੋਂ ਸੀ ਸਾਇਰਾ। ਮਾਪੇ ਇਸ ਦਾ ਵਿਆਹ ਕਰਾ ਦਿੰਦੇ ਨੇ ਉਦੋਂ ਹੀ।
ਇਹ ਬਹੁਤ ਛੋਟੀ ਹੁੰਦੀ ਹੈ ਹਾਲੇ ਤੇ ਵਿਆਹ ਕਰਾਇਆ ਜਾਂਦਾ ਹੈ ਇਸ ਤੋਂ ਦੁੱਗਣੀ ਤੋਂ ਵੱਧ ਉਮਰ ਦੇ ਬੰਦੇ ਦੇ ਨਾਲ, ਜੋ ਰੋਜ਼ ਇਸ ਨਾਲ ਜ਼ਬਰਦਸਤੀ ਕਰਦਾ, ਇਸ ਨੂੰ ਦਰਦ ਦਿੰਦਾ ਹੈ। ਇਹ ਸੋਚਦੀ ਹੈ ਕਿ ਇਹ ਇੱਥੇ ਨਹੀਂ ਰਹੇਗੀ, ਮਾਪਿਓ ਕੋਲ ਚਲੀ ਜਾਏਗੀ, ਪਰ ਫਿਰ ਇਹਨੂੰ ਖਬਰ ਮਿਲਦੀ ਹੈ ਕਿ ਇਸ ਦੇ ਮਾਪਿਓ ਦੋਵੇਂ ਗੁਜ਼ਰ ਗਏ ਨੇ। ਹੁਣ ਇਸ ਕੋਲ ਬਸ ਆਪਣੇ ਘਰ ਵਾਲੇ ਦਾ ਸਹਾਰਾ ਹੀ ਹੁੰਦਾ ਹੈ, ਉਹ ਘਰ ਵਾਲਾ ਜੋ ਦਿਨ ਰਾਤ ਇਸ ਦਾ ਸ਼ੋਸ਼ਣ ਕਰਦਾ ਹੁੰਦਾ ਹੈ। ਇੱਕ ਰਾਤ ਹਿੰਮਤ ਕਰਕੇ ਇਹ ਘਰੋਂ ਭੱਜ ਜਾਂਦੀ ਹੈ ਤੇ ਮੀਲਾਂ ਦਾ ਸਫ਼ਰ ਤੈਅ ਕਰਕੇ ਇਹ ਪਹੁੰਚ ਜਾਂਦੀ ਹੈ Delhi. ਇਕੱਲੀ ਕੁੜੀ ਨੂੰ ਦੇਖ ਕੇ ਉਸ ਦਾ ਫਾਇਦਾ ਚੱਕਣ ਵਾਲੇ ਬਹੁਤ ਹੁੰਦੇ ਨੇ। ਇਹ ਤਾਂ ਵੈਸੇ ਹੀ ਨਿੱਕੀ ਜਿਹੀ ਹੁੰਦੀ ਆ, ਘਬਰਾਈ ਹੁੰਦੀ ਆ, ਪਹਿਲਾਂ ਕਦੀ ਘਰੋਂ ਇਦਾਂ ਬਾਹਰ ਨਹੀਂ ਨਿਕਲੀ ਹੁੰਦੀ, ਪਰ ਇਸ ਨੇ ਸੋਚਿਆ ਹੁੰਦਾ ਕਿ ਮੈਂ ਇੱਥੇ ਕੰਮ ਕਰੂੰਗੀ, ਆਪਣਾ ਢਿੱਡ ਪਾਲੂੰਗੀ, ਖੁਦ ਦੇ ਦਮ ਤੇ ਸਭ ਕਰੂੰਗੀ, ਪਰ ਘਰ ਨਹੀਂ ਜਾਊਂਗੀ। ਕਈ ਦਿਨ ਬੀਤ ਜਾਂਦੇ ਨੇ, ਇਸ ਨੂੰ ਕਿਤੋਂ ਰੋਟੀ ਤੱਕ ਨਹੀਂ ਮਿਲਦੀ, ਕੰਮ ਤਾਂ ਦੂਰ ਦੀ ਗੱਲ ਹੈ। ਕਿਹੜੀ ਠੋਕਰ ਹੈ ਜਿਹੜੀ ਇਹਨੇ ਨਹੀਂ ਖਾਧੀ ਹੋਵੇ? ਰੋਟੀ ਦੀ ਜਗ੍ਹਾ ਤਾਂ ਧੱਕੇ ਮਿਲੇ ਇਸ ਨੂੰ। ਇਹ ਪਰੇਸ਼ਾਨ ਕਿ ਮੈਂ ਵਾਪਸ ਜਾ ਨਹੀਂ ਸਕਦੀ, ਇੱਥੇ ਰਹਿਣਾ ਮੁਮਕਿਨ ਨਹੀਂ, ਤੇ ਫਿਰ ਇਸੇ ਕਸ਼ਮਕਸ਼ ਇਹ ਜੀਬੀ ਰੋਡ ਦੀਆਂ ਪੌੜੀਆਂ ਚੜ੍ਹ ਜਾਂਦੀ ਹੈ। ਇੱਥੇ ਇਸ ਨੂੰ ਕਿਸੇ ਨੇ ਦੱਸਿਆ ਹੋਇਆ ਕਿ ਕੰਮ ਤੇ ਰੋਟੀ ਦੋਵੇਂ ਮਿਲਦੇ ਨੇ। ਇੱਥੇ ਜਦੋਂ ਇਹ ਆਉਂਦੀ ਹੈ, ਆਪਣੀ ਕਹਾਣੀ ਦੱਸਦੀ ਹੈ, ਤਾਂ ਇਸ ਨੂੰ ਕਿਹਾ ਜਾਂਦਾ ਹੈ ਕਿ ਰੋਟੀ, ਰਹਿਣ ਦੀ ਜਗ੍ਹਾ, ਕੁਝ ਪੈਸੇ ਸਭ ਮਿਲੇਗਾ, ਪਰ ਤੈਨੂੰ ਆਪਣਾ ਵਕਤ ਕਿਸੇ ਪੁਰਸ਼ ਦੇ ਨਾਲ ਬਿਤਾਉਣਾ ਹੋਏਗਾ। ਪਹਿਲਾਂ ਤਾਂ ਨਹੀਂ, ਪਰ ਕੁਝ ਦੇਰ 'ਚ ਇਸ ਨੂੰ ਸਮਝ ਆ ਜਾਂਦੀ ਹੈ ਕਿ ਵਕਤ ਗੁਜ਼ਾਰਨ ਦਾ ਮਤਲਬ ਕਿਸੇ ਅਣਜਾਣ ਨੂੰ ਖੁਦ ਨੂੰ ਸੌਂਪਣਾ ਹੈ। ਪਰ ਇਹ ਇਹ ਕੰਮ ਸਵੀਕਾਰ ਕਰ ਲੈਂਦੀ ਹੈ ਕਿਉਂਕਿ ਇਹ ਪਿਛਲੇ ਦਿਨਾਂ ਦੀ ਭੁੱਖ ਤੋਂ ਬੇਹੱਦ ਡਰ ਗਈ ਹੁੰਦੀ ਹੈ ਤੇ ਹੋਰ ਧੱਕੇ ਖਾਣ ਦੀ ਇਸ 'ਚ ਹਿੰਮਤ ਨਹੀਂ ਬਚਦੀ। ਉਮਰ ਇਸ ਦੀ ਕਾਫੀ ਘੱਟ ਹੁੰਦੀ ਹੈ, ਸੋ ਜ਼ਿਆਦਾ ਤੋਂ ਜ਼ਿਆਦਾ ਲੋਕ ਇਸੇ ਨੂੰ ਚੁਣਦੇ ਨੇ ਸੰਬੰਧ ਬਣਾਉਣ ਨੂੰ। ਵਕਤ ਇਦਾਂ ਬੀਤਦਾ ਜਾਂਦਾ ਹੈ। ਸੰਨ ਉੱਨੀ ਸੌ ਨੱਬੇ ਆ ਜਾਂਦਾ ਹੈ। ਉਦੋਂ ਇੱਥੇ ਪੁਲਿਸ ਦੀ ਰੇਡ ਪੈਂਦੀ ਹੈ। ਬਹੁਤ ਸਾਰੀਆਂ ਕੁੜੀਆਂ ਨੂੰ ਇਸ ਦੌਰਾਨ ਇੱਥੋਂ ਫੜਿਆ ਜਾਂਦਾ ਹੈ ਤੇ ਇਹਨਾਂ ਨਾਲ ਇਸ ਸਾਇਰਾ ਬੇਗਮ ਨੂੰ ਵੀ ਫੜ ਕੇ ਅੰਦਰ ਕਰ ਦਿੱਤਾ ਜਾਂਦਾ ਹੈ। ਜਦੋਂ ਇਦਾਂ ਹੁੰਦਾ ਹੈ ਤਾਂ ਉਹਨਾਂ ਕੁੜੀਆਂ ਦੇ ਆਪਣੇ ਸਗੇ ਸੰਬੰਧੀ, ਕਈ ਦੋਸਤ, ਰਿਸ਼ਤੇਦਾਰ ਉਹਨਾਂ ਨੂੰ ਜੇਲ੍ਹ ਤੋਂ ਛੁਡਵਾ ਕੇ ਲੈ ਜਾਂਦੇ ਨੇ, ਪਰ ਸਾਇਰਾ ਇਕੱਲੀ ਹੁੰਦੀ ਹੈ ਜਿਸ ਨੂੰ ਕੋਈ ਦੇਖਣ ਤੱਕ ਨਹੀਂ ਆਉਂਦਾ, ਜਿਸ ਦਾ ਕੋਈ ਹਾਲ ਨਹੀਂ ਪੁੱਛਦਾ। ਸੋ ਪੁਲਿਸ ਇਹਨੂੰ ਥੋੜੀ ਦੇਰ ਬਾਅਦ ਆਪ ਹੀ ਛੱਡ ਦਿੰਦੀ ਹੈ। ਹੁਣ ਸਾਇਰਾ ਕੋਲ ਜਾਣ ਲਈ ਕੋਈ ਵੀ ਜਗ੍ਹਾ ਨਹੀਂ ਹੁੰਦੀ, ਸੋ ਇਹ ਵਾਪਸ ਉਸੇ ਕੋਠੇ ਤੇ ਪਹੁੰਚ ਜਾਂਦੀ ਹੈ। ਕੋਠੇ ਤੇ ਸੁੰਨ ਪਈ ਹੁੰਦੀ ਹੈ। ਉੱਥੇ ਹੁਣ ਕੁੜੀਆਂ ਦਾ ਰੌਲਾ ਨਹੀਂ ਹੁੰਦਾ, ਸਾਰੀਆਂ ਇੱਥੋਂ ਜਾ ਚੁੱਕੀਆਂ ਹੁੰਦੀਆਂ ਨੇ। ਉਹਨਾਂ ਨੂੰ ਡਰ ਹੁੰਦਾ ਹੈ ਕਿ ਉਹ ਇੱਥੇ ਰਹਿਣਗੀਆਂ ਤਾਂ ਪੁਲਿਸ ਫੇਰ ਆ ਜਾਊਗੀ, ਤੇ ਕੁਝ ਯਾਨੀ ਕਾਫੀ ਜ਼ਿਆਦਾ ਤਾਂ ਉਹ ਰਹਿ ਰਹੀਆਂ ਸੀ ਮਜਬੂਰੀ ਨਾਲ ਜਿਹੜੀਆਂ ਕਿ ਇੱਥੇ ਰਹਿਣਾ ਨਹੀਂ ਸੀ ਚਾਹੁੰਦੀਆਂ, ਸੋ ਉਹਨਾਂ ਨੂੰ ਵੀ ਐਸਕੇਪ ਮਿਲ ਜਾਂਦੀ ਹੈ। ਇੱਥੇ ਹੁਣ ਉਹੀ ਕੁੜੀਆਂ ਬਚਦੀਆਂ ਨੇ ਥੋੜੀਆਂ ਬਹੁਤੀਆਂ ਜਿਨ੍ਹਾਂ ਨੂੰ ਜਿਸਮ ਫਰੋਸ਼ੀ ਦੀ ਇਨਕਮ ਰਾਸ ਆ ਗਈ ਹੁੰਦੀ ਹੈ, ਉਹ ਕੁਝ ਹੋਰ ਨਹੀਂ ਕਰਨਾ ਚਾਹੁੰਦੀਆਂ ਹੁੰਦੀਆਂ।
ਜਾਂ ਫਿਰ ਉਹ ਜਿਨ੍ਹਾਂ ਦਾ ਕੋਈ ਹੋਰ ਸਹਾਰਾ ਨਹੀਂ ਹੁੰਦਾ। ਗਿਣਤੀ ਇਹਨਾਂ ਦੀ ਕਾਫੀ ਘੱਟ ਬਚਦੀ ਹੈ। ਸਾਇਰਾ ਪਹਿਲਾਂ ਤਾਂ ਇੱਥੇ ਸੈਕਸ ਵਰਕਰ ਦੇ ਤੌਰ ਤੇ ਕੰਮ ਕਰਦੀ ਹੈ, ਪਰ ਹੁਣ ਉਹ ਇੱਥੋਂ ਦੀ ਵਾਗਡੋਰ ਖੁਦ ਸਾਂਭ ਲੈਂਦੀ ਹੈ, ਆਪ ਬੌਸ ਬਣ ਜਾਂਦੀ ਹੈ, ਕਿਉਂਕਿ ਬੌਸ ਬਣਨ ਵਾਲਾ ਇੱਥੇ ਹੁਣ ਕੋਈ ਹੁੰਦਾ ਹੀ ਨਹੀਂ। ਕੁੜੀਆਂ ਨੂੰ ਸਸਤੇ 'ਚ ਖਰੀਦ ਕੇ ਇਹ ਮਹਿੰਗੇ 'ਚ ਵੇਚਣ ਲੱਗਦੀ ਹੈ, ਜਿਵੇਂ ਕੁੜੀਆਂ ਨਹੀਂ ਕੋਈ ਕਮੋਡਿਟੀ ਹੋਣ, ਚੀਜ਼ ਹੋਣ। ਜਿਹੜੀਆਂ ਕੁੜੀਆਂ ਇਸ ਕੋਲ ਰਹਿੰਦੀਆਂ, ਉਹਨਾਂ ਨੂੰ ਇਹ ਭੁੱਖੇ ਵੀ ਰੱਖਦੀ ਹੈ ਕਈ ਕਈ ਦਿਨ। ਇਹ ਉਹ ਕੁੜੀਆਂ ਹੁੰਦੀਆਂ ਜਿਨ੍ਹਾਂ ਨੂੰ ਝੂਠ ਬੋਲ ਕੇ ਇੱਥੇ ਲੈ ਕੇ ਆਇਆ ਗਿਆ ਹੁੰਦਾ ਕਿ ਤੁਹਾਡੀ ਨੌਕਰੀ ਵਧੀਆ ਥਾਂ ਲਵਾਵਾਂਗੇ ਜਾਂ ਤੁਹਾਡਾ ਵਿਆਹ ਚੰਗੇ ਘਰ ਕਰਾਵਾਂਗੇ, ਜਾਂ ਕੋਈ ਹੋਰ ਲਾਲਚ ਦੇ ਕੇ ਉਹਨਾਂ ਨੂੰ ਝੂਠ ਬੋਲ ਕੇ ਇੱਥੇ ਲੈ ਕੇ ਆਇਆ ਜਾਂਦਾ। ਪਰ ਇੱਥੇ ਇੱਕ ਵਾਰ ਜੋ ਆ ਜਾਂਦੀ, ਉਹ ਫਿਰ ਕਿਤੇ ਨਹੀਂ ਜਾ ਸਕਦੀ ਸੀ। ਇਸ ਦਾ ਧੰਦਾ ਵੱਡਾ ਹੋਣ ਲੱਗਾ ਸੀ, ਨੈਟਵਰਕ ਬਣਨ ਲੱਗੇ ਸਨ। ਛੋਟੀ ਉਮਰ ਦੀਆਂ ਕੁੜੀਆਂ ਇਸ ਕੋਲ ਪਹੁੰਚਣ ਲੱਗੀਆਂ ਸਨ ਦਲਾਲਾਂ ਦੇ ਥਰੂ, ਜੋ ਕੁੜੀਆਂ ਮਜਬੂਰ ਸਨ, ਘਰੋਂ ਭੱਜੀਆਂ ਹੁੰਦੀਆਂ ਸਨ, ਗਰੀਬ ਸਨ, ਜਿਨ੍ਹਾਂ ਦੇ ਬॉयਫ੍ਰੈਂਡਸ ਉਹਨਾਂ ਨੂੰ ਧੋਖਾ ਦੇ ਜਾਂਦੇ ਸਨ, ਜੋ ਆਪਦੇ ਹੀ ਪਰਿਵਾਰ ਤੋਂ ਪਰੇਸ਼ਾਨ ਹੁੰਦੀਆਂ ਸਨ ਤੇ ਉਮਰ ਜਿਨ੍ਹਾਂ ਦੀ ਬਾਹਲੀ ਘੱਟ ਹੁੰਦੀ ਸੀ, ਉਹਨਾਂ ਨੂੰ ਬਹਿਲਾ ਫੁਸਲਾ ਕੇ ਜਿਹੜੀਆਂ ਸੋਹਣੀਆਂ ਕੁੜੀਆਂ ਸਨ, ਉਹਨਾਂ ਨੂੰ ਦਲਾਲ ਇਸ ਕੋਲ ਲੈ ਆਉਂਦੇ ਸਨ। ਤੇ ਇਹ ਕੁੜੀਆਂ ਸਿਰਫ ਇੰਡੀਆ ਦੀਆਂ ਨਹੀਂ ਸਨ, ਇਹ ਬਾਹਰੋਂ ਵੀ ਆਉਂਦੀਆਂ ਸਨ। ਵੱਖ-ਵੱਖ ਰਾਜਾਂ ਤੋਂ ਇਲਾਵਾ ਦੇਸ਼ ਤੋਂ ਬਾਹਰ ਤੋਂ ਵੀ ਕੁੜੀਆਂ ਆਉਂਦੀਆਂ ਸਨ। ਹੁਣ ਕੁੜੀਆਂ ਜਦੋਂ ਸਾਇਰਾ ਕੋਲ ਪਹੁੰਚਦੀਆਂ ਸਨ ਤਾਂ ਜ਼ਿਆਦਾਤਰ ਦਾ ਸਰੀਰ ਵੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਸੀ ਹੋਇਆ ਹੁੰਦਾ। ਸੋ ਉਹ ਐਲੇਜਡਲੀ ਟੀਕੇ ਲਾਉਂਦੀ ਸੀ ਇਹਨਾਂ ਨੂੰ, ਜਿਸ ਨਾਲ ਦੋ ਕੰਮ ਹੁੰਦੇ ਸਨ। ਇੱਕ ਤਾਂ ਉਹਨਾਂ ਦੇ ਸਰੀਰ ਦਾ ਵਿਕਾਸ ਛੇਤੀ ਹੋ ਜਾਂਦਾ ਸੀ, ਪਰ ਅਨਨੈਚੁਰਲ ਤਰੀਕੇ ਨਾਲ, ਖਤਰਨਾਕ ਤਰੀਕੇ ਨਾਲ। ਦੂਜਾ, ਉਹ ਐਨਰਜਾਈਜ਼ਡ ਫੀਲ ਕਰਦੀਆਂ ਸਨ ਤੇ ਫਿਰ ਉਹਨਾਂ ਨੂੰ ਹਰ ਤਰ੍ਹਾਂ ਦੇ ਬੰਦੇ ਅੱਗੇ ਸੌਂਪ ਦਿੱਤਾ ਜਾਂਦਾ ਸੀ। ਹੁਣ ਸਾਇਰਾ ਬਾਨੋ ਦਾ ਸਾਮਰਾਜ ਵੱਡਾ ਹੁੰਦਾ ਜਾਂਦਾ ਸੀ। ਇਹ Delhi 'ਚ ਵੱਡੀਆਂ ਵੱਡੀਆਂ ਬਿਲਡਿੰਗਸ ਖਰੀਦਦੀ ਹੈ, ਬੈਂਗਲੌਰ 'ਚ ਵੀ ਪ੍ਰਾਪਰਟੀ ਖਰੀਦਦੀ ਹੈ ਤੇ ਹੋਰ ਵੀ ਕਈ ਸ਼ਹਿਰਾਂ 'ਚ ਇਹ ਬਿਲਡਿੰਗਸ ਬਾਏ ਕਰਦੀ ਹੈ। ਲਗਜ਼ਰੀ ਗੱਡੀਆਂ ਹੁੰਦੀਆਂ ਨੇ ਹੁਣ ਇਸ ਕੋਲ, ਬਹੁਤ ਅਥਾਹ ਕੈਸ਼ ਹੁੰਦਾ ਹੈ, ਕਈ ਬੈਂਕ ਅਕਾਊਂਟਸ। ਉੱਨੀ ਸੌ ਨੜਿੰਨਵੇਂ ਤੋਂ ਵੀ ਪਹਿਲਾਂ ਦੀ ਗੱਲ ਹੈ ਇਹ। ਇੱਕ ਮੁੰਡਾ ਹੁੰਦਾ ਹੈ ਮੁਰਾਦਾਬਾਦ ਦਾ, ਅਫਾਕ ਹੁਸੈਨ। ਇਹ ਕੰਮ ਦੀ ਤਲਾਸ਼ 'ਚ Delhi ਆਉਂਦਾ ਹੈ ਤੇ ਇਦਾਂ ਹੀ ਕਿਸੇ ਦਿਨ ਇਸ ਦੇ ਪੈਰ ਜੀਬੀ ਰੋਡ ਪੈਂਦੇ ਨੇ। ਇੱਥੇ ਦੇਖਦਾ ਹੈ ਢੇਰ ਸਾਰੀਆਂ ਕੁੜੀਆਂ ਚਮਕੀਲਾ ਮੇਕਅਪ ਲਗਾ ਕੇ ਇਸ ਨੂੰ ਭਰਮਾਉਣ ਦੀ ਕੋਸ਼ਿਸ਼ ਨੇ। ਇੱਥੇ ਇਸ ਦੀ ਮੁਲਾਕਾਤ ਸਾਇਰਾ ਬੇਗਮ ਨਾਲ ਹੁੰਦੀ ਹੈ ਤੇ ਉਹ ਇਹਨੂੰ ਇੱਥੇ ਆਪਣੇ ਕੋਲ ਕੰਮ ਤੇ ਰੱਖ ਲੈਂਦੀ ਹੈ। ਇੱਥੋਂ ਅਸ਼ਫਾਕ ਦੀ ਕਮਾਈ ਸ਼ੁਰੂ ਹੋ ਜਾਂਦੀ ਹੈ। ਗਰੀਬ ਘਰੋਂ ਹੁੰਦਾ ਹੈ ਤੇ ਉਹ ਆਪਣੇ ਘਰ ਵੀ, ਯਾਨੀ ਆਪਣੇ ਪਿੰਡ ਵੀ ਪੈਸੇ ਭੇਜਣ ਲੱਗਦਾ ਹੈ। ਇੱਥੇ ਸਾਇਰਾ ਬੇਗਮ ਤੇ ਅਸ਼ਫਾਕ 'ਚ ਪਿਆਰ ਹੋ ਜਾਂਦਾ ਹੈ। ਇਹ ਦੋਨੋਂ ਵਿਆਹ ਕਰਾ ਲੈਂਦੇ ਨੇ। ਹੁਣ ਇਹਨਾਂ ਦਾ ਗੰਦਾ ਧੰਦਾ ਹੋਰ ਵੀ ਜ਼ਿਆਦਾ ਵਧਣ ਲੱਗਦਾ ਹੈ। ਛੇ ਕੋਠੇ ਹੁੰਦੇ ਨੇ ਜਿਨ੍ਹਾਂ ਦੀ ਸਾਇਰਾ ਮਾਲਕਨ ਹੁੰਦੀ ਹੈ ਤੇ ਇਹਨਾਂ ਕੋਠਿਆਂ ਤੇ ਚਾਹੇ ਕੋਈ ਕੁੜੀ ਮਜਬੂਰੀ ਨਾਲ ਆਈ ਹੋਵੇ, ਚਾਹੇ ਜ਼ਬਰਦਸਤੀ ਲਿਆਉਂਦੀ ਹੋਵੇ, ਉਹ ਇਸ ਦੇ ਅੰਡਰ ਹੀ ਹੁੰਦੀ ਹੈ ਤੇ ਇਸ ਦੇ ਹਿਸਾਬ ਨਾਲ ਹੀ ਚੱਲਦੀ ਹੈ। ਕਈ ਸਾਲ ਇਹ Crime ਆਰਗੇਨਾਈਜ਼ਡ ਤਰੀਕੇ ਨਾਲ ਚੱਲਦਾ ਰਹਿੰਦਾ ਹੈ, ਪਰ ਕਿੰਨੀ ਦੇਰ?
ਤੀਹ ਅਗਸਤ ਦੋ ਹਜ਼ਾਰ ਸੋਲਾਂ ਨੂੰ Delhi Crime ਬ੍ਰਾਂਚ ਦੀ ਟੀਮ ਜਦੋਂ ਰੇਡ ਪਾਉਂਦੀ ਹੈ ਤਾਂ ਢਾਈ ਸੌ ਕੁੜੀਆਂ ਮਿਲਦੀਆਂ ਨੇ ਜੋ ਇਸ ਦਾ ਨਾਮ ਲੈਂਦੀਆਂ ਨੇ। ਉਦੋਂ ਹੀ ਮੀਡੀਆ ਵਿੱਚ ਇਸ ਦੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਿਵੇਂ ਇੱਕ ਦੁਖਿਆਰੀ ਕੁੜੀ ਹੈਦਰਾਬਾਦ ਤੋਂ Delhi ਆਉਂਦੀ ਹੈ ਤੇ ਕਿੱਦਾਂ ਇਹ ਇਸ ਧੰਦੇ 'ਚ ਗਵਾਚ ਜਾਂਦੀ ਹੈ ਤੇ ਫਿਰ ਇਹ ਆਪਣੇ ਵਰਗੀਆਂ ਕਈ ਕੁੜੀਆਂ ਨੂੰ ਸਹੀ ਰਸਤਾ ਦਿਖਾਉਣ ਦੀ ਬਜਾਏ ਉੱਥੇ ਹੀ ਲੈ ਜਾਂਦੀ ਹੈ ਜਿੱਥੇ ਕਦੀ ਇਹ ਆਪ ਫਸੀ ਸੀ। ਤੇ ਇਹ ਕੁੜੀਆਂ ਸਿਰਫ ਭਾਰਤ ਦੀਆਂ ਨਹੀਂ ਸੀ, ਵਿਦੇਸ਼ ਦੀਆਂ ਵੀ ਸੀ। ਤੇ ਜਦੋਂ ਗਿਣਤੀ ਸਾਹਮਣੇ ਆਈ ਤਾਂ ਇਹ ਨੰਬਰ ਪੰਜ ਹਜ਼ਾਰ ਕੁੜੀਆਂ ਤੋਂ ਵੱਧ ਦਾ ਸੀ। ਇਹਨਾਂ ਚੋਂ ਕਈ ਕੁੜੀਆਂ ਕੋਠੇ ਤੋਂ ਉਦੋਂ ਨਿਕਲੀਆਂ ਜਦੋਂ ਉਹਨਾਂ ਦੀ ਜਵਾਨੀ ਢਲ ਗਈ ਸੀ ਤੇ ਜਾਂ ਉਹ ਕਈ ਵਾਰ ਪ੍ਰੈਗਨੈਂਟ ਹੋ ਚੁੱਕੀਆਂ ਸਨ। ਤੇ ਜੋ ਆਪਣੀ ਮਰਜ਼ੀ ਨਾਲ ਨਿਕਲਣ ਦੀ ਕੋਸ਼ਿਸ਼ ਵੀ ਕਰਦਾ ਸੀ, ਉਹਨੂੰ ਸਾਇਰਾ ਬੇਗਮ ਨਿਕਲਣ ਨਹੀਂ ਸੀ ਦਿੰਦੀ। ਸਾਇਰਾ ਬੇਗਮ ਨੂੰ ਅਗਸਤ ਦੋ ਹਜ਼ਾਰ ਸੋਲਾਂ ਵਿੱਚ ਮਹਾਰਾਸ਼ਟਰ ਸੰਗਠਿਤ ਅਪਰਾਧ ਨਿਯੰਤਰਣ ਐਕਟ ਯਾਨੀ ਮਕੋਕਾ ਦੇ ਤਹਿਤ ਗ੍ਰਿਫਤਾਰੀ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਗਿਆ। ਜਾਣਕਾਰੀ ਮੁਤਾਬਕ ਅਧਿਕਾਰੀਆਂ ਨੇ ਇਸ ਜੋੜੇ ਦੇ ਵਿਸ਼ਾਲ ਸਾਮਰਾਜ ਦੀ ਪਛਾਣ ਕੀਤੀ ਅਤੇ ਇਹਨਾਂ ਦੀਆਂ ਅਸੈਟਸ ਦੀ ਵੀ, ਜਿਸ ਵਿੱਚ ਘੱਟੋ ਘੱਟ ਅਠਾਰਾਂ ਜਾਇਦਾਦਾਂ ਅਤੇ ਬੈਂਕ ਡਿਪੋਜ਼ਿਟਸ ਸ਼ਾਮਲ ਸਨ, ਜਿਨ੍ਹਾਂ ਦੀ ਕੀਮਤ ਲਗਭਗ ਦੋ ਸੌ ਛਿਆਲੀ ਕਰੋੜ ਸੀ। ਅੱਜ ਵੀ ਕਹਾਣੀ ਕੁਝ ਬਹੁਤ ਬਦਲੀ ਨਹੀਂ ਹੈ। ਇਹ ਮੈਂ ਕਿਉਂ ਕਹਿ ਰਹੀ ਹਾਂ, ਇਹ ਸਭ ਜਾਣਦੇ ਨੇ। ਸਾਇਰਾ ਦੀ ਖੁਦ ਦੀ ਜ਼ਿੰਦਗੀ ਬੇਹੱਦ ਦਰਦਨਾਕ ਸੀ। ਉਹ ਚੱਜ ਦੀ ਹੁੰਦੀ ਤਾਂ ਕਹਿੰਦੀ ਕਿ ਜੋ ਮੇਰੇ ਨਾਲ ਹੋਇਆ ਉਹ ਮੈਂ ਕਿਸੇ ਹੋਰ ਨਾਲ ਨਹੀਂ ਹੋਣ ਦਊਂਗੀ, ਉਹ ਪੀੜ ਮੈਂ ਕਿਸੇ ਹੋਰ ਨੂੰ ਨਹੀਂ ਸਹਿਣ ਦਊਂਗੀ। ਪਰ ਜੋ ਪੇਨ ਸਾਇਰਾ ਨੇ ਸਹੀ, ਉਸ ਤੋਂ ਚਾਰ ਗੁਣਾ ਜ਼ਿਆਦਾ ਦਰਦ ਉਹਨੇ ਕੁੜੀਆਂ ਨੂੰ ਦਿੱਤਾ ਤੇ ਹਜ਼ਾਰਾਂ ਕੁੜੀਆਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਇਹ ਪੂਰੇ ਕੇਸ ਦੇ ਸ਼ੁਰੂ 'ਚ ਜਦੋਂ ਮੈਂ ਅਜੇ ਸਾਇਰਾ ਬਾਰੇ ਦੱਸਣਾ ਸ਼ੁਰੂ ਨਹੀਂ ਸੀ ਕੀਤਾ, ਉਦੋਂ ਤੁਹਾਨੂੰ ਇੱਕ ਗੱਲ ਦੱਸੀ ਸੀ, ਤੁਹਾਡੇ ਨਾਲ ਗੱਲ ਕੀਤੀ ਸੀ ਕਿ ਕੁੜੀਆਂ ਦੇ ਭਟਕਣ ਦਾ ਕਾਰਨ ਕਈ ਵਾਰ ਉਹਨਾਂ ਦੀਆਂ ਬੇਲਗਾਮ ਖੁਆਇਸ਼ਾਂ ਵੀ ਹੁੰਦੀਆਂ ਨੇ। ਜੇ ਉਹਨਾਂ ਨੂੰ ਉਹਨਾਂ ਦਾ ਚੰਗਾ ਬੁਰਾ ਸੰਜੀਦਗੀ ਦੇ ਨਾਲ ਸਮਝਾਇਆ ਜਾਏ, ਐਗਜ਼ਿਸਟ ਕਰਦੇ ਨਰਕ ਬਾਰੇ ਦੱਸਿਆ ਜਾਏ, ਤਾਂ ਹੋ ਸਕਦਾ ਹੈ ਕਿ ਉਹ ਸਮਝਣ। ਤੁਸੀਂ ਤਾਂ ਸਮਝ ਰਹੇ ਹੋ ਨਾ ਕਿ ਮੈਂ ਕੀ ਕਹਿ ਰਹੀ ਹਾਂ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।